ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜੀ ਸਾਧ ਸੰਗਤ ਬੈੱਡ ਤੇ ਬੈਠ ਕੇ ਪਾਠ ਕਰਦੀ ਹੈ, ਉਹਨਾਂ ਦੇ ਬਾਰੇ ਸੰਤ ਮਹਾਂਪੁਰਖਾਂ ਦੇ ਕੀ ਵਿਚਾਰ ਹਨ, ਉਹਨਾਂ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਲੈਣਾ ਜੀ, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਜਾਵੇ ਕਿ ਬੈੱਡ ਤੇ ਬੈਠ ਕੇ ਪਾਠ ਕੀਤਾ ਹੋਇਆ ਸਾਡਾ ਸਫਲ ਹੋ ਜਾਵੇਗਾ ਜਾਂ ਨਹੀਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ ਜੀ। ਆਪਣੀ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਜ਼ਰੂਰ ਕਰ ਲਿਆ ਕਰੋ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਵਿਚਾਰ ਸਾਂਝੀ ਕਰਨ ਵਾਲੇ ਹਾਂ ਜੀ ਕਿ ਜਿਹੜੇ ਲੋਕ ਬੈੱਡ ਤੇ ਬੈਠ ਕੇ ਪਾਠ ਕਰਦੇ ਹਨ, ਉਹ ਇਸ ਕਥਾ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਤੇ ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਜਿਸ ਦੇ ਨਾਲ ਤੁਹਾਨੂੰ ਬਹੁਤ ਹੀ ਕੁਝ ਸਿੱਖਣ ਨੂੰ ਮਿਲ ਜਾਵੇਗਾ। ਆਪ ਜੀ ਨੂੰ ਇਹ ਤਜਰਬਾ ਵੀ ਹੋ ਜਾਵੇਗਾ ਕਿ ਜਦੋਂ ਅਸੀਂ ਵਾਹਿਗੁਰੂ ਜੀ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤੇ ਵਾਹਿਗੁਰੂ ਜੀ ਸਾਡੀ ਝੋਲੀ ਦੇ ਵਿੱਚ ਕਿਵੇਂ ਖੁਸ਼ੀਆਂ ਪਾ ਦਿੰਦੇ ਹਨ। ਸਾਧ ਸੰਗਤ ਜੀ, ਜੋ ਵੀ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਆਪ ਜੀ ਦੇ ਤੱਕ ਹੋਰ ਵੀ ਨਵੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸਾਧ ਸੰਗਤ ਜੀ, ਬਾਬਾ ਜੀ ਦੀ ਮਿਹਰ ਤੁਹਾਡੇ ਤੇ ਹੋ ਜਾਵੇਗੀ ਤੇ ਹਮੇਸ਼ਾ ਹੀ ਬਣੀ ਰਹੇਗੀ। ਜੇਕਰ ਤੁਸੀਂ ਵੀ ਬੈੱਡ ਤੇ ਬੈਠ ਕੇ ਪਾਠ ਕਰਦੇ ਹੋ, ਉਹ ਧਿਆਨ ਨਾਲ ਸਰਵਣ ਕਰ ਲੈਣਾ ਜੀ। ਜਿਵੇਂ ਸੋਫਾ, ਕੁਰਸੀ, ਬੈੱਡ ਜਾਂ ਮੰਜਾ, ਤੁਸੀਂ ਇਸ ਤੇ ਬੈਠ ਕੇ ਪਾਠ ਕਰਦੇ ਹੋ ਤੇ ਕੀ ਇਹ ਗੱਲ ਠੀਕ ਹੈ ਸਾਧ ਸੰਗਤ ਜੀ? ਜਾਂ ਫਿਰ ਮੋਬਾਈਲ ਤੋਂ ਪਾਠ ਕਰਨਾ ਸਹੀ ਗੱਲ ਹੈ ਜਾਂ ਗਲਤ ਗੱਲ ਹੈ? ਇਹ ਸਭ ਗੁਰਸਿੱਖਾਂ, ਮਹਾਂਪੁਰਖਾਂ ਅਤੇ ਗੁਰੂਆਂ ਪਾਸੋਂ ਫਿਰ ਕਮਾਈ ਵਾਲੇ ਸੰਤ ਮਹਾਂਪੁਰਸ਼ਾਂ ਜੀ ਦੇ ਜੀਵਨ ਵਿੱਚੋਂ ਪ੍ਰਾਪਤ ਕੀਤੀ ਹੋਈ ਜਾਣਕਾਰੀ ਹੈ ਜੀ। ਸਾਧ ਸੰਗਤ ਜੀ, ਕੋਈ ਗਿਆਨੀ ਜਾਂ ਪ੍ਰਚਾਰਕ ਤਾਂ ਨਹੀਂ ਹਾਂ, ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਕਿ ਗੁਰੂ ਸਾਹਿਬਾਨ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ। ਸਾਧ ਸੰਗਤ ਜੀ, ਜਿਹੜੇ ਲੋਕ ਪਿਆਰ ਤੇ ਸਤਿਕਾਰ ਦੇ ਨਾਲ ਬਾਣੀ ਪੜ੍ਹਦੇ ਹਨ, ਉਹਨਾਂ ਦੇ ਮਨ ਵਿੱਚ ਵੀ ਇਹ ਸਵਾਲ ਹੁੰਦਾ ਹੈ ਕਿ ਪਾਠ ਕਿਸ ਮਰਿਆਦਾ ਦੇ ਨਾਲ ਕੀਤਾ ਜਾ ਸਕਦਾ ਹੈ। ਸਾਧ ਸੰਗਤ ਜੀ, ਜੋ ਪਾਠ ਕਰਨ ਦਾ ਫਲ ਵੱਧ ਤੋਂ ਵੱਧ ਪ੍ਰਾਪਤ ਹੋ ਸਕੇ।
ਸਾਧ ਸੰਗਤ ਜੀ, ਹੁਣ ਕੋਈ ਇਹ ਨਾ ਸੋਚੇ ਕਿ ਜੇ ਕੋਈ ਸੋਫੇ ਤੇ ਬੈਠ ਕੇ ਪਾਠ ਕਰਦਾ ਹੈ ਤੇ ਉਹਨੂੰ ਪਾਠ ਦਾ ਫਲ ਨਹੀਂ ਮਿਲਦਾ। ਸਾਧ ਸੰਗਤ ਜੀ, ਕਿਉਂਕਿ ਬਾਣੀ ਨੇ ਤਾਂ ਆਪਣਾ ਅਸਰ ਕਰਨਾ ਹੀ ਹੈ, ਪਰ ਸਾਧ ਸੰਗਤ ਜੀ ਫਲ ਦਾ ਅਸਰ ਪੈ ਸਕਦਾ ਹੈ। ਜੇਕਰ ਨਾਰਮਲੀ ਜੀ ਗੱਲ ਕਰੀਏ ਤਾਂ ਜਿਵੇਂ ਕਲਾਸ ਦੇ ਸਾਰੇ ਬੱਚਿਆਂ ਦੇ ਨੰਬਰ ਨੱਬੇ ਪ੍ਰਤੀਸ਼ਤ ਆਉਂਦੇ ਹਨ ਤੇ ਕਿਸੇ ਦੇ ਚਾਲੀ ਪ੍ਰਤੀਸ਼ਤ ਹੀ ਰਹਿ ਜਾਂਦੇ ਹਨ, ਪਰ ਸਾਧ ਸੰਗਤ ਜੀ ਅਧਿਆਪਕ ਨੇ ਤਾਂ ਸਾਰੀ ਹੀ ਕਲਾਸ ਨੂੰ ਇੱਕੋ ਜਿਹਾ ਇੱਕੋ ਸਮੇਂ ਪੜ੍ਹਾਇਆ ਹੁੰਦਾ ਹੈ ਤੇ ਇੱਕ ਤਰੀਕੇ ਦੇ ਨਾਲ ਹੀ ਪੜ੍ਹਾਉਂਦੇ ਹਨ। ਉਸ ਦੇ ਨੰਬਰ ਤਾਂ ਆਉਣੇ ਹੀ ਹਨ। ਜਿਹੜਾ ਪੇਪਰ ਚੰਗਾ ਕਰੇਗਾ ਤਾਂ ਸਾਧ ਸੰਗਤ ਜੀ ਉਸ ਨੂੰ ਫਲ ਵੀ ਮਿਲਦਾ ਹੈ। ਜਿਸ ਨੇ ਪਾਠ ਕੀਤਾ ਹੁੰਦਾ ਹੈ, ਯਾਦ ਕੀਤਾ ਹੁੰਦਾ ਹੈ, ਇਹ ਤਾਂ ਪਾਠ ਨੂੰ ਕਿੰਨੀ ਭਾਵਨਾ ਦੇ ਨਾਲ ਕੀਤਾ ਹੈ ਤੇ ਕਿੰਨੇ ਆਨੰਦ ਦੇ ਨਾਲ ਕਰ ਰਹੇ ਹੋ, ਕਿੰਨਾ ਵਾਹਿਗੁਰੂ ਜੀ ਨੂੰ ਤੁਸੀਂ ਸਮਰਪਿਤ ਹੋ ਕੇ ਪਾਠ ਸਿਮਰਨ ਕੀਤਾ ਹੈ। ਸਾਧ ਸੰਗਤ ਜੀ, ਇਹ ਤਾਂ ਤੁਹਾਡਾ ਪਾਠ ਹੀ ਵਾਹਿਗੁਰੂ ਜੀ ਤੁਹਾਨੂੰ ਕਿੰਨਾ ਫਲ ਦਿੰਦੇ ਹਨ, ਤੁਹਾਡੀ ਭਾਵਨਾ ਤੇ ਸ਼ਰਧਾ ਅਨੁਸਾਰ ਮਿਲ ਜਾਵੇਗਾ। ਸਾਧ ਸੰਗਤ ਜੀ, ਇਹਨਾਂ ਗੱਲਾਂ ਤੇ ਡਿਪੈਂਡ ਕਰਦਾ ਹੈ ਬਸ। ਚਾਹੇ ਪਾਠ ਲੰਮੇ ਪੈ ਕੇ ਵੀ ਕਰ ਲਓ, ਫਲ ਤਾਂ ਉਸ ਦਾ ਵੀ ਜ਼ਰੂਰ ਮਿਲ ਜਾਵੇਗਾ। ਪਰ ਹੁਣ ਇੱਕ ਸੋਚਣ ਵਾਲੀ ਗੱਲ ਹੈ ਕਿ ਲੰਮੇ ਪੈ ਕੇ ਪਾਠ ਕੌਣ ਕਰਦਾ ਹੈ? ਜਿਸ ਦਾ ਆਪਣੇ ਸਰੀਰ ਤੇ ਸਾਧ ਸੰਗਤ ਜੀ ਵਸ ਨਹੀਂ ਚੱਲਦਾ, ਜਿਹੜੇ ਬੈੱਡ ਰੈਸਟ ਤੇ ਹੁੰਦੇ ਹਨ ਜਾਂ ਜਿਨ੍ਹਾਂ ਦਾ ਸਰੀਰ ਐਸਾ ਹੁੰਦਾ ਹੈ ਕਿ ਉਹਨਾਂ ਦੇ ਕੋਲੋਂ ਉੱਠ ਕੇ ਬੈਠਿਆ ਨਹੀਂ ਜਾਂਦਾ। ਸਾਧ ਸੰਗਤ ਜੀ, ਅਸੀਂ ਆਮ ਹੀ ਵੇਖਦੇ ਹਾਂ ਕਈ ਲੋਕ ਕਿਸੇ ਬਿਮਾਰੀ ਦੇ ਨਾਲ ਕੰਪਲੀਟਲੀ ਬੈੱਡ ਰੈਸਟ ਤੇ ਹੁੰਦੇ ਹਨ। ਤਾਂ ਸਾਧ ਸੰਗਤ ਜੀ, ਪਰ ਇੱਕ ਤੰਦਰੁਸਤ ਵਿਅਕਤੀ ਆਪਣੇ ਸਰੀਰ ਨੂੰ ਆਪਣੇ ਤਰੀਕੇ ਨਾਲ ਚਲਾ ਸਕਦਾ ਹੈ। ਕਈ ਵਾਰ ਅਸੀਂ ਥੱਕੇ ਹੋਣ ਦੇ ਬਾਵਜੂਦ ਵੀ ਕੰਮ ਕਰੀ ਜਾਂਦੇ ਹਾਂ। ਸਾਧ ਸੰਗਤ ਜੀ, ਇਹ ਕੰਮ ਸਾਡੇ ਲਈ ਪਰ ਬਹੁਤ ਹੀ ਜ਼ਰੂਰੀ ਹੈ। ਸਾਧ ਸੰਗਤ ਜੀ, ਪਾਠ ਕਰਨ ਵੇਲੇ ਅਸੀਂ ਇਹ ਅਣਗਹਿਲੀ ਕਰ ਦਿੰਦੇ ਹਾਂ ਕਿ ਚਲੋ ਪਾਠ ਅਸੀਂ ਸੋਫੇ ਤੇ ਬੈਠ ਕੇ ਕਰ ਲੈਂਦੇ ਹਾਂ, ਪਰ ਸਾਧ ਸੰਗਤ ਜੀ ਅੱਜ ਵੀ ਕਈ ਭਾਵਨਾ ਵਾਲੇ ਲੋਕ, ਜਿਵੇਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਲੇ ਦਿਨ ਨੂੰ ਹੀ ਯਾਦ ਕਰ ਲਓ, ਪੋਹ ਮਾਘ ਦੇ ਦਿਨਾਂ ਵਿੱਚ ਆਪਣਾ ਆਸਣ ਜ਼ਮੀਨ ਤੇ ਲਗਾ ਕੇ ਕਈ ਲੋਕ ਅਜੇ ਵੀ ਸੌਂਦੇ ਹਨ ਤੇ ਪਾਠ ਵੀ ਹਮੇਸ਼ਾ ਥੱਲੇ ਹੀ ਬੈਠ ਕੇ ਜ਼ਮੀਨ ਤੇ ਕਰਦੇ ਹਨ। ਸਾਧ ਸੰਗਤ ਜੀ, ਉਹ ਥੱਲੇ ਹੀ ਉਸ ਓਨੇ ਦਿਨ ਖਾਂਦੇ ਪੀਂਦੇ ਹਨ ਤੇ ਸੌਂਦੇ ਹਨ। ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ, ਅੱਜ ਵੀ ਅਕਾਲ ਤਖਤ ਸਾਹਿਬ ਦੇ ਜਦੋਂ ਅਸੀਂ ਸੱਚਖੰਡ ਦੇ ਦਰਸ਼ਨ ਕਰਨ ਦੇ ਲਈ ਜਾਂਦੇ ਹਾਂ, ਇੱਕ ਗੱਲ ਦਾ ਜ਼ਰੂਰ ਖਾਸ ਧਿਆਨ ਰੱਖ ਲੈਣਾ ਜੀ। ਜਦੋਂ ਵੀ ਤੁਸੀਂ ਗੁਰੂ ਘਰੇ ਜਾਓ ਤਾਂ ਸਾਧ ਸੰਗਤ ਜੀ ਅੱਜ ਵੀ ਜਿੱਥੇ ਗੁਰੂ ਸਾਹਿਬ ਵਿਰਾਜਮਾਨ ਹਨ, ਉੱਥੇ ਪਲੰਘ ਦੇ ਹੇਠਾਂ ਨੀਚੇ ਇੱਕ ਚਾਦਰ ਵਿਛਾਈ ਹੁੰਦੀ ਹੈ। ਸਾਧ ਸੰਗਤ ਜੀ, ਉਹ ਗੁਰੂ ਅਰਜਨ ਪਾਤਸ਼ਾਹ ਜੀ ਦਾ ਆਸਣ ਲੱਗਿਆ ਹੋਇਆ ਹੈ। ਸਾਧ ਸੰਗਤ ਜੀ, ਜਦੋਂ ਪਹਿਲੀ ਵਾਰ ਪੋਥੀ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਸੀ ਤਾਂ ਉੱਥੇ ਬਾਬਾ ਬੁੱਢਾ ਜੀ ਨੂੰ ਤਾਬਿਆ ਤੇ ਬਿਠਾਇਆ ਗਿਆ ਸੀ। ਸਾਧ ਸੰਗਤ ਜੀ, ਪੰਜਵੇਂ ਪਾਤਸ਼ਾਹ ਜੀ ਨੂੰ ਬਚਨ ਕਰ ਦਿੱਤੇ ਗਏ ਸੀ ਕਿ ਪੋਥੀ ਪਰਮੇਸ਼ਰ ਕਾ ਥਾਨ ਹੈ। ਸਾਧ ਸੰਗਤ ਜੀ, ਆਪਣਾ ਆਸਣ ਹੇਠਾਂ ਲਗਾਉਣ ਦਾ ਬਚਨ ਕੀਤਾ ਗਿਆ। ਅਸੀਂ ਆਪਣੇ ਗੁਰੂ ਸਾਹਿਬ ਜੀ ਜੀਵਨ ਵਿੱਚੋਂ ਸਿੱਖਿਆ ਲੈਂਦੇ ਹਾਂ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਬਚਨ ਕਰਦੇ ਹਨ ਕਿ ਪਾਠ ਹਮੇਸ਼ਾ ਇਸ਼ਨਾਨ ਕਰਕੇ ਸਾਫ਼ ਸੁਥਰੇ ਵਸਤਰ ਪਹਿਨ ਕੇ ਹੀ ਕਰੋ। ਸਾਧ ਸੰਗਤ ਜੀ, ਮਹਾਂਪੁਰਖ ਜੀ ਆਖਦੇ ਹਨ, ਅਸਲੀ ਸਿੱਖ ਦਾ ਉਦੋਂ ਪਤਾ ਲੱਗਦਾ ਹੈ ਕਿ ਜਦੋਂ ਸਰੀਰ ਥੱਕਿਆ ਟੁੱਟਿਆ ਹੋਵੇ ਤਾਂ ਵੀ ਸਿੱਖ ਗੁਰੂ ਸਾਹਿਬ ਦੀ ਪੋਥੀ ਲੈ ਕੇ ਸਾਹਮਣੇ ਬੈਠ ਕੇ ਪਾਠ ਕਰਨ ਲੱਗ ਜਾਵੇ। ਸਾਧ ਸੰਗਤ ਜੀ, ਅੱਜ ਕੱਲ੍ਹ ਆਪਾਂ ਹਰ ਇੱਕ ਕੰਮ ਦਾ ਸਮਾਂ ਫਿਕਸ ਕੀਤਾ ਹੋਇਆ ਹੁੰਦਾ ਹੈ। ਸਾਧ ਸੰਗਤ ਜੀ, ਸੌਣ ਦਾ ਸਮਾਂ, ਖਾਣ ਪੀਣ ਦਾ ਸਮਾਂ, ਦਫ਼ਤਰ ਜਾਣ ਦਾ ਸਮਾਂ, ਪਰ ਨਿਤਨੇਮ ਕਰਨ ਦਾ ਸਾਡੇ ਕੋਲ ਕੋਈ ਵੀ ਸਮਾਂ ਨਹੀਂ ਹੁੰਦਾ। ਸਾਧ ਸੰਗਤ ਜੀ, ਸੰਤ ਮਹਾਂਪੁਰਖ ਜੀ ਆਖਦੇ ਹਨ, ਅੰਮ੍ਰਿਤ ਵੇਲੇ ਦਾ ਨਿਤਨੇਮ ਬਹੁਤ ਵਧੀਆ ਹੁੰਦਾ ਹੈ, ਬਹੁਤ ਹੀ ਨਿਰੰਤਰ ਸਮਾਂ ਹੁੰਦਾ ਹੈ। ਉਹ ਠੰਡਾ ਵੀ ਹੁੰਦਾ ਹੈ ਤੇ ਉਸ ਵੇਲੇ ਟੈਂਪਰੇਚਰ ਵੀ ਬਹੁਤ ਘੱਟ ਹੁੰਦਾ ਹੈ। ਇਸ ਕਰਕੇ ਮਨ ਦੇ ਅੰਦਰ ਕੁਝ ਫੁਰਨੇ ਵੀ ਘੱਟ ਹੀ ਬਣਦੇ ਹਨ। ਸਾਧ ਸੰਗਤ ਜੀ, ਜਿਵੇਂ ਸੂਰਜ ਚੜ੍ਹਦਾ ਹੈ ਉਸ ਨਾਲ ਸਰੀਰ ਵਿੱਚ ਤੇਜ਼ੀ ਵਧਣ ਲੱਗ ਜਾਂਦੀ ਹੈ। ਸਾਧ ਸੰਗਤ ਜੀ, ਮਨ ਅੰਦਰ ਬੜੇ ਹੀ ਜ਼ਿਆਦਾ ਫੁਰਨੇ ਬਣਨੇ ਸ਼ੁਰੂ ਹੋ ਜਾਂਦੇ ਹਨ ਕਿ ਅੱਜ ਮੈਂ ਪਹਿਲਾਂ ਸਭ ਤੋਂ ਇਹ ਕੰਮ ਕਰਨਾ ਹੈ, ਫਿਰ ਦੂਜਾ ਕੰਮ ਕਿਹੜਾ ਕਰਨਾ ਹੈ ਤੇ ਤੀਜਾ ਕੰਮ ਕਦੋਂ ਤੇ ਕਿੰਨੇ ਵਜੇ ਕਰਨਾ ਹੈ। ਅਸੀਂ ਸਾਰੇ ਹੀ ਕੰਮਾਂ ਬਾਰੇ ਉੱਠਦਿਆਂ ਸਾਰ ਹੀ ਵਿਚਾਰ ਆਪਣੇ ਦਿਮਾਗ ਵਿੱਚ ਬਣਾ ਲੈਂਦੇ ਹਾਂ ਤੇ ਸਾਰਾ ਹੀ ਦਿਨ ਫਿਰ ਸਾਡਾ ਕੰਮਾਂ ਕਾਰਾਂ ਦੇ ਵਿੱਚ ਲੰਘ ਜਾਂਦਾ ਹੈ। ਸਾਧ ਸੰਗਤ ਜੀ, ਕਈ ਵਾਰ ਸੋਫੇ ਤੇ ਬੈੱਡ ਤੇ ਬੈਠ ਕੇ ਮਨ ਵਿੱਚ ਇਹ ਵੀ ਧਿਆਨ ਆਉਂਦਾ ਹੈ ਕਿ ਚਲੋ ਹੁਣ ਪਾਠ ਬਾਅਦ ਵਿੱਚ ਕਰ ਲਵਾਂਗੇ, ਹੁਣ ਤਾਂ ਨੀਂਦ ਆ ਰਹੀ ਹੈ, ਚਲੋ ਸੌਂ ਜਾਂਦੇ ਹਾਂ, ਥੋੜ੍ਹੀ ਦੇਰ ਇਸ ਬੈੱਡ ਜਾਂ ਸੋਫੇ ਤੇ ਬੈਠ ਕੇ ਹੀ ਆਰਾਮ ਕਰ ਲੈਂਦੇ ਹਾਂ। ਸਾਧ ਸੰਗਤ ਜੀ, ਕਈ ਵਾਰ ਅਸੀਂ ਪਾਠ ਫੋਨ ਤੋਂ ਕਰ ਰਹੇ ਹੁੰਦੇ ਹਾਂ, ਕਈ ਵਾਰ ਪਾਠ ਕਰਦਿਆਂ ਕਰਦਿਆਂ ਵਿੱਚ ਹੀ ਫੋਨ ਆ ਜਾਂਦਾ ਹੈ ਜਾਂ ਕੋਈ ਮੈਸੇਜ ਆ ਜਾਂਦਾ ਹੈ, ਮੈਸੇਜ ਦਾ ਉੱਤੇ ਨੋਟੀਫਿਕੇਸ਼ਨ ਆ ਜਾਂਦਾ ਹੈ, ਤਾਂ ਸਾਧ ਸੰਗਤ ਜੀ ਫਿਰ ਪਾਠ ਤੋਂ ਹੀ ਸਾਡਾ ਮਨ ਹਟ ਜਾਂਦਾ ਹੈ, ਮਨ ਭਟਕ ਜਾਂਦਾ ਹੈ। ਸਾਧ ਸੰਗਤ ਜੀ, ਅਸੀਂ ਫਿਰ ਆਪਣੇ ਮਨ ਵਿੱਚ ਇਹ ਚਾਹਤ ਜਗਾ ਲੈਂਦੇ ਹਾਂ ਕਿ ਚਲੋ ਪਹਿਲਾਂ ਫੋਨ ਵੇਖ ਲਈਏ, ਕੋਈ ਜ਼ਰੂਰੀ ਨਾ ਹੋਵੇ, ਕਿਸੇ ਨੇ ਕੋਈ ਜ਼ਰੂਰੀ ਮੈਸੇਜ ਨਾ ਕਰ ਦਿੱਤਾ ਹੋਵੇ। ਇਸ ਲਈ ਅਸੀਂ ਆਪਣਾ ਗੁਰਬਾਣੀ ਵੱਲੋਂ ਧਿਆਨ ਹਟਾ ਕੇ ਮੈਸੇਜ ਵੱਲ ਕਰ ਲੈਂਦੇ ਹਾਂ।
ਤੇ ਸਾਧ ਸੰਗਤ ਜੀ, ਫਿਰ ਸਾਡਾ ਮਨ ਗੁਰਬਾਣੀ ਵੱਲੋਂ ਹਟ ਜਾਂਦਾ ਹੈ, ਮਨ ਭਟਕ ਜਾਂਦਾ ਹੈ। ਸਾਧ ਸੰਗਤ ਜੀ, ਆਪਣੇ ਹੱਥ ਵਿੱਚ ਜੂਠੇ ਫੋਨ ਨੂੰ ਵੀ ਲੱਗਦੇ ਹੀ ਰਹਿੰਦੇ ਹਨ। ਸਾਧ ਸੰਗਤ ਜੀ, ਆਪਣੇ ਮਹਾਂਪੁਰਖ ਜੀ ਆਖਦੇ ਹਨ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਆਪਣੀ ਮਿਹਰ ਭਰੀ ਦ੍ਰਿਸ਼ਟੀ ਦੇ ਨਾਲ ਦਾਤਾਂ ਵਰਤਾਉਂਦੇ ਹਨ, ਸਾਧ ਸੰਗਤ ਜੀ ਮਿਹਰਾਂ ਵਰਤਾਉਂਦੇ ਹਨ, ਉਸੇ ਤਰ੍ਹਾਂ ਜਦੋਂ ਅਸੀਂ ਪੋਥੀ ਤੋਂ ਪਾਠ ਕਰਦੇ ਹਾਂ, ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ, ਗੁਰਬਾਣੀ ਦਾ ਪ੍ਰਕਾਸ਼ ਸਾਡੇ ਤੇ ਪੈ ਜਾਂਦਾ ਹੈ। ਸਾਧ ਸੰਗਤ ਜੀ, ਜਿਸ ਦਾ ਫਲ ਫਿਰ ਸਾਨੂੰ ਬਹੁਤ ਹੀ ਜਲਦੀ ਮਿਲ ਜਾਂਦਾ ਹੈ। ਸਾਧ ਸੰਗਤ ਜੀ, ਜਦੋਂ ਅਜਿਹਾ ਪਾਠ ਅਸੀਂ ਫੋਨ ਤੋਂ ਕਰਨ ਲਈ ਬੈਠਦੇ ਹਾਂ, ਉਸ ਦਾ ਫਿਰ ਸਾਨੂੰ ਅਜਿਹਾ ਫਲ ਨਹੀਂ ਮਿਲੇਗਾ। ਸਾਧ ਸੰਗਤ ਜੀ, ਇਸ ਤਰ੍ਹਾਂ ਪਾਠ ਹਮੇਸ਼ਾ ਗੁਟਕਾ ਸਾਹਿਬ ਤੋਂ ਹੀ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਮਹਾਂਪੁਰਖ ਜੀ ਸਾਨੂੰ ਜੀਵਨ ਜਾਚ ਸਿਖਾਉਂਦੇ ਹਨ, ਸੁਮੱਤ ਬਖਸ਼ਦੇ ਹਨ ਕਿ ਹੇ ਭਾਈ, ਤੂੰ ਬੈੱਡ ਤੇ ਨਵੀਂ ਵਿਛਾਈ ਵਿਛਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਆਸਣ ਮੰਜੇ ਤੇ ਲਗਾ ਲੈ ਤੇ ਆਪ ਜ਼ਮੀਨ ਤੇ ਬਹਿ ਕੇ ਪਾਠ ਕਰਿਆ ਕਰ, ਵਾਹਿਗੁਰੂ ਜੀ ਤੈਨੂੰ ਬਖਸ਼ਿਸ਼ਾਂ ਕਰ ਦੇਣਗੇ। ਸਾਧ ਸੰਗਤ ਜੀ, ਮਨ ਦੇ ਵਿੱਚ ਧਾਰ ਕੇ ਗੁਰੂ ਸਾਹਿਬ ਜੀ ਜਿੱਥੇ ਵਿਰਾਜਮਾਨ ਹਨ, ਸਾਧ ਸੰਗਤ ਜੀ ਸਾਨੂੰ ਹਮੇਸ਼ਾ ਨੀਵੇਂ ਬੈਠ ਕੇ ਹੀ ਪਾਠ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਪਾਠ ਕਰਨਾ ਚਾਹੀਦਾ ਹੈ ਕਿ ਸਾਡੇ ਮਨ ਵਿੱਚ ਲਿਵ ਜੁੜ ਜਾਣੀ ਚਾਹੀਦੀ ਹੈ। ਸਾਧ ਸੰਗਤ ਜੀ, ਇਸ ਤਰ੍ਹਾਂ ਪਾਠ ਕਰਦਿਆਂ ਕਰਦਿਆਂ ਜਦੋਂ ਤੁਹਾਡੀ ਕਮਾਈ ਪੂਰੀ ਹੋ ਗਈ, ਪਾਠ ਕਰਨ ਦੇ ਵਿੱਚ ਕੋਈ ਵੀ ਤੁਸੀਂ ਗੱਲਬਾਤ ਕਿਸੇ ਦੀ ਨਹੀਂ ਸੁਣਨੀ, ਸਿਰਫ ਗੁਰੂ ਵੱਲ ਧਿਆਨ ਕਰਨਾ ਹੈ। ਸਾਧ ਸੰਗਤ ਜੀ, ਜੇ ਤੁਹਾਨੂੰ ਕੋਈ ਬਾਹਰੋਂ ਆਵਾਜ਼ ਵੀ ਲਗਾ ਰਿਹਾ ਹੈ ਤਾਂ ਤੁਸੀਂ ਬੋਲਣਾ ਨਹੀਂ, ਉਸ ਦਾ ਜਵਾਬ ਨਹੀਂ ਦੇਣਾ ਜਿੰਨੀ ਦੇਰ ਤੱਕ ਪਾਠ ਦੀ ਸਮਾਪਤੀ ਨਹੀਂ ਹੋ ਜਾਂਦੀ। ਸਾਧ ਸੰਗਤ ਜੀ, ਉਸ ਤੋਂ ਬਾਅਦ ਉਸ ਦਾ ਜਵਾਬ ਦੇਣਾ ਹੈ। ਸਾਧ ਸੰਗਤ ਜੀ, ਕਿਉਂਕਿ ਕਲਯੁਗ ਦੇ ਸਮੇਂ ਵਿੱਚ ਭੈਣ ਭਰਾ ਹੀ ਆਵਾਜ਼ਾਂ ਮਾਰਦੇ ਹਨ ਕਿ ਪਾਠ ਵਿੱਚ ਵਿਘਨ ਪੈ ਜਾਵੇ। ਸਾਧ ਸੰਗਤ ਜੀ, ਜੇਕਰ ਅਸੀਂ ਮਹਾਂਪੁਰਖਾਂ ਦੇ ਬਚਨ ਅਨੁਸਾਰ ਪਾਠ ਕਰਾਂਗੇ, ਵਾਹਿਗੁਰੂ ਜੀ ਸਾਡੇ ਤੇ ਕਿੰਨੀ ਜਲਦੀ ਬਖਸ਼ਿਸ਼ਾਂ ਕਰ ਦੇਣਗੇ। ਸਾਧ ਸੰਗਤ ਜੀ, ਮਹਾਂਪੁਰਖਾਂ ਦੇ ਕਹੇ ਹੋਏ ਬਚਨ ਕੋਈ ਮੰਨਦਾ ਹੈ। ਸਾਧ ਸੰਗਤ ਜੀ, ਜਿਹੜਾ ਉਹਨਾਂ ਦੇ ਬਚਨਾਂ ਨੂੰ ਮੰਨ ਲੈਂਦਾ ਹੈ, ਉਹ ਤਾਂ ਜ਼ਿੰਦਗੀ ਵਿੱਚ ਤਰ ਜਾਂਦਾ ਹੈ। ਸਾਧ ਜਨਾਂ ਕੀ ਸੇਵਾ ਲਾਗੇ, ਜਿਹੜੇ ਵੀ ਸੇਵਾ ਕਰਦੇ ਸਮੇਂ ਸੱਤ ਬਚਨ ਆਖਦੇ ਹਨ, ਪਰਮਾਤਮਾ ਜੀ ਦੀ ਦ੍ਰਿਸ਼ਟੀ ਉਹਨਾਂ ਤੇ ਬਣ ਜਾਂਦੀ ਹੈ। ਸਾਧ ਸੰਗਤ ਜੀ, ਸਾਡੀ ਅੱਜ ਦੀ ਕਥਾ ਵਿਚਾਰ ਨੂੰ ਪ੍ਰਵਾਨ ਕਰ ਲੈਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਲਈ ਬਣ ਜਾਵੇ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।